ਆਏ ਹਾਏ ਓਏ, ਸਰੀਰ ਟੁੱਟਿਆ ਰਹਿ ਜਾਵਾਂ। ਓਏ ਆ ਸਾਲਾ ਸਮਾਨ ਯਾਰ, ਆਹ ਦਾਰੂ ਜੀ ਪਤਾ ਨਹੀਂ ਕਹੇ ਜੀ ਤੇ।
ਉੱਠ ਗਏ ਤੁਸੀਂ? Good morning. ਅੱਛਾ ਇਹ ਤਾਂ ਦੱਸੋ, ਚਾਹ ਲਿਆਵਾਂ ਕਿ ਦੁੱਧ?
ਤੂੰ ਅੰਦਰ ਬਾ ਜਾ, ਤਾਂ ਮੈਂ ਤਾਂ ਕੁਛ ਨਹੀਂ ਲੈਣਾ ਹੈਗਾ। ਤੈਨੂੰ ਗੱਲ ਸਿੱਧੀ ਦੱਸਤੀ, ਜਿਹੜੀ ਚੀਜ਼ ਮੈਨੂੰ ਚਾਹੀਦੀ ਉਹ ਤੇਰੇ ਕੋਲੇ ਹੈ ਨਹੀਂ ਗੀ।
ਤੁਹਾਨੂੰ ਕੀ ਚਾਹੀਦਾ ਦੱਸ ਦਿਓ, ਮੈਂ ਉਹ ਬਣਾ ਦਿੰਨੀ ਆ।
ਹਾਂ, ਕੀ ਜਾਣਾ ਮੇਰਾ ਸਾਲਾ ਬੰਦਿਆਂ ਵਰਗਾ ਬੋਲਿਆ, ਕਿੱਥੇ ਪੜ ਲੱਲੇ ਦਾ ਸੀ। ਹਾਂ ਦੱਸ।
ਅੱਛਾ ਇਹ ਦੱਸੋ, ਅੱਜ ਤੁਸੀਂ ਕਿਹੜੇ ਕੱਪੜੇ ਪਾਓਗੇ? ਮੈਂ ਸੋਚਦੀ ਸੀ ਮੇਰੇ ਨਾਲ ਮੈਚਿੰਗ ਕਰ ਲਓ ਤੁਸੀਂ।
ਤੈਨੂੰ ਭੈਣ ਦਾ ਖਸਮ ਕਾਹਦਾ ਚਾਅ ਗਾ?
ਵਿਆਹ ਵਿਆਹ ਤੇ ਜਾ ਰਹੇ ਸੀ ਆਪਾਂ।
ਉੱਥੇ ਕਿਹੜੇ ਯਾਰ ਨੂੰ ਮਿਲੇਂਗੀ? ਐ ਹੁੱਬੀ ਫਿਰਦੀ ਐ, ਕਿਹਦਾ ਵਿਆਹ ਨਾਲੇ?
ਤੁਹਾਨੂੰ ਪਤਾ ਨਹੀਂ ਹੈ, ਆਪਣੇ ਗੁਆਂਢ 'ਚ ਹੀ ਵਿਆਹ ਹੈ।
ਫਿਰ ਹੋਵੇ, ਫਿਰ ਮੈਂ ਠੇਕਾ ਲਿਆ ਵਿਆਹ ਦਾ, ਸੱਤੀ ਸੌ ਵਿਆਹ ਹੁੰਦਾ ਪਿੰਡ 'ਚ।
ਗੱਲ ਠੇਕੇ ਦੀ ਨਹੀਂ ਹੈ, ਫਿਰ ਵੀ ਬਣਾ ਕੇ ਤਾਂ ਰੱਖਣੀ ਹੁੰਦੀ ਹੈ।
ਮੇਰੀ ਬਣਦੀ ਨਹੀਂ ਉਹਨਾਂ ਨਾਲ। ਤੂੰ ਜਾਣਾ ਜਾਇਆ ਉੱਤੋਂ ਦੀ ਹੋ ਕੇ ਉਹ ਵੀ, ਜਾਂ ਮਾਂ ਨਾ ਵਗ ਜਾ, ਉਹਦਾ ਕਰ ਲੈ ਕੱਪੜਾ ਲੀੜਾ ਤਿਆਰ। ਮੈਂ ਗੁੱਠਾ ਲਾਵਾਂ ਹੁਣ ਤੈਨੂੰ?
ਮੈਨੂੰ ਤਾਂ ਐ ਸੀ ਕਿ ਆਪਾਂ ਇਕੱਠੇ ਚੱਲਦੇ ਵਧੀਆ ਲੱਗਦਾ।
ਕੀ ਕਰੇਂਗੀ ਇਕੱਠੇ ਜਾ ਕੇ? ਕੀ ਕੀ ਕਰੇਂਗੀ ਕੀ ਮੇਰੇ ਨਾਲ ਤੂੰ? ਇਕੱਠੇ ਵਗ ਜਾ।
ਪਰ ਤੁਸੀਂ ਕੀ ਕਰੋਗੇ ਫਿਰ ਸਾਰਾ ਦਿਨ?
ਮੈਨੂੰ ਸੌ ਕੰਮ ਆ, ਮੇਰਾ ਫਰੈਂਡ ਸਰਕਲ ਬਾਹਰੋਂ ਆ ਰਿਹਾ, ਮੁੰਡਾ ਬਾਹਰੋਂ ਆਇਆ ਹੋਇਆ।
ਕੋਈ ਨਹੀਂ, ਉਹਨਾਂ ਨੂੰ ਬਾਅਦ ਚੋਂ ਮਿਲ ਲਿਓ, ਉਹਨਾਂ ਨੂੰ ਬਾਅਦ ਚੋਂ ਮਿਲ ਲਿਓ, ਆਪਾਂ ਚੱਲਦੇ ਹਾਂ।
ਮੇਰੀ ਹੱਥ ਜਨਾ ਫੜ, ਕੰਨ ਤੇ ਮਰੂ ਰਖੜਾ ਮੈਂ, ਗੱਲ ਗਾਹਾਂ ਵਧੀ ਜਾਂਦੀ ਐ।
ਪਰ ਤੁਸੀਂ ਬਾਕੀ ਕੰਮ ਬਾਅਦ ਚੋਂ ਵੀ ਤਾਂ ਕਰ ਸਕਦੇ ਹੋ।
ਮੈਨੂੰ ਸੌ ਕੰਮ ਨੇ, ਮੁੰਡੇ ਨੇ ਮੁੜਨਾ ਪਰਸੋਂ ਨੂੰ, ਤੇਰਾ ਵਿਆਹ ਜ਼ਰੂਰੀ ਹੋ ਗਿਆ ਜਾਣਾ।
ਕੱਲ੍ਹ ਹੀ ਵਿਆਹ ਹੈ, ਅੱਜ ਜਾਗੋ ਹੈ।
ਫਿਰ ਬਾਗ ਜਾ, ਮੈਂ ਕੀ ਲੱਤਾਂ ਫੜ ਲਈਆਂ ਤੇਰੀਆਂ? ਮੇਰੇ ਨਾਲ ਬੰਨੀ ਹੋਈ ਐ ਕਿ ਮੈਥੋਂ ਬਿਨਾਂ ਵਿਆਹ ਨਹੀਂ ਹੋਣਾ, ਬਰਾਤ ਨਹੀਂ ਚੜਨੀ।
ਪਰ ਫਿਰ ਵੀ ਮੈਂ ਇਕੱਲੀ ਚੰਗੀ ਲੱਗੂੰਗੀ? ਤੁਸੀਂ ਨਾਲ।
ਫੇਰ ਮੰਮੀ ਨੂੰ ਲੈ ਜਾ, ਜਾ ਭਾਈ ਜਾ ਨਾਲ ਮਾਂ ਨੂੰ ਲੈ ਜਾ।
ਮੰਮੀ ਤਾਂ ਹੋਣਗੇ, ਪਰ ਤੁਸੀਂ ਵੀ ਨਾਲ ਚੱਲਦੇ ਮੈਨੂੰ ਚੰਗਾ ਲੱਗਦਾ।
ਤੈਨੂੰ ਮੈਂ ਗੱਲ ਦੱਸਤੀ, ਇਹ ਤੋਂ ਬਾਅਦ ਤੇਰਾ ਕਟਾਪਾ ਹੋ ਜਾਊਗਾ। ਅੰਦਰ ਵਗ ਜਾ, ਆਪਦਾ ਰੋਟੀ ਟੁੱਕ ਲਾ ਜਾ, ਆਪਦਾ ਵਗ ਜਾ ਜਿੱਧਰ ਜਾਣਾ, ਨਿਕਲ ਜਾ, ਮੈਨੂੰ ਕੋਈ ਚੱਕਰ ਨਹੀਂ ਹੈਗਾ। ਐ ਕੀ ਕਰੀ ਜਾਨੀ ਐ? ਹੈਂ?
ਜਿਵੇਂ ਤੁਹਾਡੀ ਮਰਜ਼ੀ।
ਮਰਜੀ ਲੱਗਦਾ ਕਿਸੇ ਨੂੰ ਨਾ ਮਿਲੇਗੀ ਵਿਆਹ 'ਚ। ਆ ਓਏ।
ਓਹੋ ਨੀ ਮੈਂ ਮਰ ਜਾ, ਦੁਪਹਿਰਾ ਚੜਿਆ ਪਿਆ, ਹੁਣ ਸਿੰਬਰਨ ਲੱਗ ਰਹੀ ਆ।
ਸਤਿ ਸ੍ਰੀ ਅਕਾਲ ਬੀਬੀ ਨਣਦੇ।
ਸਤਿ ਸ੍ਰੀ ਅਕਾਲ, ਹੋਰ ਕਿਵੇਂ, ਠੀਕ ਆ?
ਹਾਂ ਹਾਂ ਵਧੀਆ, ਤੁਸੀਂ ਦੱਸੋ ਘਰ ਪਰਿਵਾਰ ਠੀਕ ਆ ਸਾਰਾ?
ਸਾਰਾ ਕੁਝ ਠੀਕ ਆ। ਮੈਨੂੰ ਐਂ ਦੱਸ ਪਹਿਲਾਂ ਕੀ ਗੱਲ ਆ, ਪਹਿਲਾਂ ਕੋਈ ਕੰਮ ਕਰਦੀ ਸੀਗੀ ਹੈ ਆ ਹੁਣ ਸਿੰਬਰਨ ਲੱਗ ਰਹੀ ਆ? ਨਹੀਂ ਐਡਾ ਸੂਰਜ ਨਿਕਲਿਆ ਆ।
ਓਹੋ, ਉਹ ਪਤਾ ਕੀ ਹੋਇਆ, ਰਾਤ ਨਾ ਮੇਰਾ ਸਿਰ ਦੁਖੀ ਗਿਆ, ਸਵੇਰੇ ਵੀ ਦੁਖੀ ਗਿਆ ਆ, ਹੁਣ ਗੋਲੀ ਗੋਲੀ ਖਾ ਕੇ ਫੇਰ ਲੱਗੀ ਹੈਗੀ।
ਓਹੋ ਲੈ, ਸਿਰੇ ਦੁਖਦਾ ਤੀ, ਗੋਲੀ ਤਾਂ ਨਹੀਂ ਲੱਗੀ ਤੀ ਨਾ? ਮੇਰੀ ਗੱਲ ਸੁਣ ਭਾਈ, ਹੈ ਮੇਰਾ ਵੀ ਸਿਰ ਦੁਖਦਾਗਾ, ਤਾਪ ਵੀ ਚੜ ਜਾਂਦਾ। ਮੈਂ ਤਾਂ ਸਾਰਾ ਕੰਮ ਨਿਮੇੜ ਕੇ ਆਹ ਦੇਖ ਲੈ, ਨਾਲੇ ਤਾਂ ਉਰੇ ਆ ਗਈ, ਨਾਲੇ ਦਸ ਬੰਦੇ ਨਾ ਸਪਰੇਅ ਕਰਨ ਲੱਗ ਰਹੇ ਨੇ ਖੇਤ 'ਚ, ਉਹਨਾਂ ਦੀ ਰੋਟੀ ਪਕਾ ਕੇ ਦੇ ਆਈ, ਨਾਲੇ ਸਾਰਾ ਗੋਹੇ ਕੂੜੇ ਦਾ ਨਿਬੇੜ ਕੇ ਆਈਆਂ। ਪਤਾ ਨਹੀਂ ਭਾਈ ਕਈਆਂ ਜਾਂ ਤੀਵੀਆਂ ਨੇ ਮਾੜਾ ਜਿਹਾ ਸਿਰ ਦੁਖਦੇ ਤੋਂ ਬਹਾਨਾ ਲਾ ਕੇ ਪੈ ਜਾਂਦੇ, ਸਾਰਾ ਕੰਮ ਸੱਟ ਦਿੰਦੀਆਂ ਨੇ। ਤਾਂ ਹੀ ਤਾਂ ਫਿਰ ਥਾਂ ਦੀ ਥਾਂ ਬੈਠੀ ਹੋਈਆਂ। ਦੂਜਾ ਤੇ ਹੌਂਕੇ ਹੈ, ਉਹਨਾਂ ਨੇ ਫਰਸ਼ ਲਾ ਲਿਆ, ਉਹਨਾਂ ਨੇ ਕੋਠੀ ਪਾ ਲਈ। ਨਹੀਂ ਉਹ ਤਾਂ ਪਾਉਣਗੇ, ਸੁਨੇਹਾ ਉੱਠ ਕੇ ਕਰਮ ਵਾਲੀਆਂ ਤੀਵੀਆਂ ਨੇ ਜਿਹੜੀਆਂ ਕੰਮ ਕਰਦੀਆਂ ਨੇ। ਤੁਸੀਂ ਬਾਰਾਂ ਵਜੇ ਉੱਠਦੀ ਹੋਗੀਆਂ।
ਨਹੀਂ ਨਹੀਂ ਬੀਬੀ ਨਣਦੇ, ਪਤਾ ਕੀ ਹੋਇਆ, ਮੈਨੂੰ ਐ ਹੋ ਗਿਆ ਵੀ ਚੱਲ ਉਰੇ ਕਿਹੜਾ ਮੇਰਾ ਕਿਸੇ ਦਾ ਸਰੀਕਾ, ਕੱਲੀ ਹੋਈ ਆ, ਚਾਹੇ ਵੇਲੇ ਕਰ ਲਾਂ ਚਾਹੇ ਕਵੇਲੇ ਕਰ ਲਾਂ, ਆਪ ਹੀ ਕਰਨਾ, ਚਿੱਤ ਨਹੀਂ ਤੇ ਠੀਕ ਹੈਗਾ।
ਹਾਂ, ਤੇਰਾ ਚਿੱਤ ਤਾਂ ਭਾਈ ਕਦੇ ਠੀਕ ਰਿਹਾ ਹੈਗਾ? ਤੇਰਾ ਚਿੱਤ ਤਾਂ ਬਾਰਾਂ ਮਹੀਨੇ ਤੀਹ ਦਿਨ ਐਂ ਹੀ ਰਹਿੰਦਾ ਹੈਗਾ। ਕਿਹੜਾ ਸਰੀਕਾ ਕਿਸੇ ਦਾ? ਤੈਨੂੰ ਐ ਹੋਣਾ ਵੀ ਇਹਦੇ ਭਾਈ ਤੋਂ ਕੰਮ ਕਰਾ ਲੂੰਗੀ ਹੈ, ਖਸਮ ਨੂੰ ਲਾਉਂਦੀ ਹੋਣੀ ਬਹਾਨੇ। ਦੇਖ ਦੇਖ ਕੇ ਦੇਖ ਤਾਂ ਸਹੀ। ਨਹੀਂ ਤੂੰ ਕਦੇ ਤਾਂ ਕਹਿ ਦਿਆ ਕਰ ਰੋਂਦੇ ਮੂੰਹ ਵਾਲੀ ਹੈ। ਇੱਕ ਤਾਂ ਹੌਲੀ ਹੌਲੀ ਬੋਲੂ, ਕੋੜਨ ਦੇ ਬਰਕਤ ਨਹੀਂ ਹੈਗੀ ਬੋਲਣ 'ਚ ਹੈ। ਹੁਣ ਚਾਹ ਪਾਣੀ ਪਿਆਵੇਂਗੀ, ਕੂਰੀ ਖੜਾ ਕੇ ਰੱਖੇਂਗੀ?
ਆਜੋ ਆਜੋ, ਗੱਲਾਂ ਬਾਤਾਂ ਕਰਦੇ ਆ। ਕੋਈ ਨਾ।
ਨਾਲੇ ਆਹ ਝਾੜੂ ਚੱਕ ਦੇ, ਵਿਚਾਲੇ ਰੱਖਿਆ ਤਾਂ ਮਾੜਾ ਹੁੰਦਾਗਾ। ਕਿਵੇਂ ਰੱਖ ਰੱਖਿਆ ਵਿਹੜੇ ਦੇ ਵਿਚਾਲੇ, ਚੱਕ ਇਹਨੂੰ।
ਚਲੋ ਆਜੋ, ਚਾਹ ਬਣਾਉਣੀ ਆ ਮੈਂ।
ਹਾਂ, ਬਣਾ ਲੈ ਘੁੱਟ ਚਾਹ ਦੀ, ਚੱਲ।
ਬਾਬੇ ਕਿੱਥੇ ਰੱਖਤਾ ਸਮਾਨ ਯਾਰ? ਚੱਠੇ ਕੋਲੇ ਤਾਂ ਮੈਂ ਖੜਾ ਬਾਬੇ, ਬਰੋ ਦਿਖ ਨਹੀਂ ਰਿਹਾ। ਭੁੱਲ ਤਾਂ ਨਹੀਂ ਗਿਆ? ਨਾ ਯਾਰ, ਇੱਥੇ ਨਹੀਂ ਹੈਗਾ। ਓਏ ਹਾਂ, ਇੱਥੇ ਆ ਗਿਆ, ਇੱਥੇ ਆ ਗਿਆ, ਇੱਥੇ ਆ ਗਿਆ, ਇੱਥੇ ਆ ਗਿਆ। ਕਰਦਾ ਬਾਬੇ ਤੈਨੂੰ। ਆ ਜਾ ਤੂੰ, ਆ ਜਾ, ਛੇਤੀ ਆ ਜਾ ਬਾਬੇ, ਕੋਈ ਨਹੀਂ ਹੈਗਾ ਹਜੇ ਤਾਂ। ਚੰਗਾ। ਆਏ ਹਾਏ ਹਾਏ। ਆਏ ਬਾਬੇ।
ਆਈ ਰੂੜੀ ਦੀ ਗਲੇ ਨਹੀਂ ਜਾਂਦੀ ਐਵੇਂ ਸਾਲੀ ਦੱਸ।
ਬਾਪੂ ਜੀ,
ਹਾਂ ਪੁੱਤ।
ਤੁਹਾਡੇ ਲਈ ਚਾਹ ਲੈ ਕੇ ਆਈ ਸੀ,
ਹਾਂ ਅੱਛਾ, ਲੈ ਜਿਉਂਦਾ ਰਹਿ ਮੇਰਾ ਸ਼ੇਰ।
ਤੁਹਾਡੇ ਲਈ ਰੋਟੀ ਵੀ ਬਣਾਤੀ ਸੀ।
ਅੱਛਾ, ਕੋਈ ਨਹੀਂ, ਖਾ ਲੂੰ ਮੱਲ, ਕੋਈ ਨਹੀਂ, ਹਜੇ ਤਾਂ ਫਿਰ ਚਾਹ ਪੀਤੀ ਵੀ ਹੈ ਨਾ, ਹੁਣ ਚਾਹ ਪੀ ਕੇ ਤਾਂ ਆ ਜਾ ਹੋ ਜੂ, ਫਿਰ ਖਾ ਲਾਂਗੇ ਰੋਟੀ ਵੀ ਹੌਲ ਹੰਗਾਰੇ।
ਹਾਂਜੀ। ਹੂੰ
ਹਾਂ
ਹੂੰ ਇਹਨਾਂ ਲਈ ਵੀ ਰੋਟੀ ਬਣਾ ਲਈ ਸੀ, ਤੁਸੀਂ ਇਹਨਾਂ ਨੂੰ ਰੋਟੀ ਦੇ ਦਿਓ।
ਅੱਛਾ, ਤੁਸੀਂ ਕਿੱਧਰ ਨੂੰ ਜਾਣਾ?
ਉਹ ਅਸੀਂ ਉੱਧਰ ਵਿਆਹ ਚੱਲੇ ਸੀ, ਤੁਹਾਨੂੰ ਦੱਸਿਆ ਤੇ ਹੋਣਾ ਮੰਮੀ ਨੇ।
ਅੱਛਾ ਹਾਂ, ਨੀਤੇ ਕੇ ਜਾਣਾ, ਠੀਕ ਆ ਠੀਕ ਆ ਠੀਕ ਆ, ਕੋਈ ਨਹੀਂ, ਕਹਿ ਦੂੰ ਆਪੇ ਖਾ ਲੂ ਭਾਈ ਚੱਕ ਕੇ, ਕੋਈ ਗੱਲ ਨਹੀਂ।
ਹਾਂਜੀ ਹਾਂਜੀ। ਤੇ ਅ, ਜੇ ਲੋੜ ਹੋਈ ਤਾਂ ਮੈਨੂੰ ਫੋਨ ਕਰ ਦਿਓ, ਮੈਂ ਆ ਜਾਊਂਗੀ ਰੋਟੀ ਦੇਣ ਵਾਸਤੇ।
ਹੂੰ, ਲੈ, ਐਡਾ ਕਾਹਨੂੰ ਮੰਨ ਲਾ, ਸਿਆਣੀ ਬਿਆਣੀ ਆ ਤੂੰ, ਵਧੀਆ ਨੀ ਲੱਗਦਾ ਬੰਦਾ ਗੇੜੇ ਮਾਰਦਾ ਜਵਾਕ ਕਿ ਨਹੀਂ? ਆਖਰ ਨੂੰ ਲੋਕ ਕੀ ਕਹਿਣਗੇ? ਹੁਣ ਤਾਂ ਗਲੀਆਂ 'ਚ ਹੀ ਫਿਰੀ ਜਾਓਗੇ ਤੁਸੀਂ ਤਾਂ। ਆਪੇ ਚੱਕ ਕੇ ਖਾ ਲੂ, ਇਹ ਕਿਹੜਾ ਮੇਰਾ ਛਾਲਾ ਮੁਲਾਜ਼ਮ ਆ, ਆਪੇ ਹੀ ਲੈ ਜੂ ਚੱਕ ਕੇ।
ਪਰ ਮੈਂ ਤਾਂ ਘਰੇ ਹੀ ਆਉਣਾ ਹੈ, ਰੋਟੀ ਵਾਸਤੇ ਹੀ ਆਉਣਾ, ਤੁਸੀਂ ਮੈਨੂੰ ਬੁਲਾ ਲਿਓ, ਕੋਈ ਗੱਲ ਨਹੀਂ।
ਨਾ ਨਾ ਪੁੱਤ, ਮੇਰੀ ਗੱਲ ਸੁਣ, ਤੂੰ ਆਪਦੀ ਮਾਂ ਨਾਲ ਜਾ, ਠੀਕ ਆ? ਆ ਜਾਓ ਪਰ ਟਾਈਮ ਨਾਲ ਆ ਜਾਓ, ਬਾਹਲਾ ਹਨੇਰਾ ਨਾ ਕਰਿਓ।
ਹਾਂਜੀ।
ਕਿਉਂ ਆਇਆ ਮੇਰੇ ਕਹਿੰਦਾ ਕਦੋਂ ਮਰਜੀ ਆ ਜਾਓ, ਪਰ ਆਏ ਆ ਵੀ ਉੱਥੇ ਸ਼ਰਾਬੀ ਕਬਾਬੀ ਹੋ ਜਾਂਦੇ ਨੇ ਪੁੱਤ ਵਿਆਹਾਂ ਸ਼ਾਦੀਆਂ 'ਚ, ਬਾਕੀ ਤੈਨੂੰ ਪਤਾ ਹੀ ਆ ਕਿ ਨਹੀਂ? ਆਹੋ, ਐਵੇਂ ਕਿਸੇ ਨੇ ਕਹਿਤਾ ਕੁਛ, ਐਵੇਂ ਲੜਾਈ ਨੂੰ ਤਾਂ ਹੋ ਜੂ।
ਹਾਂਜੀ ਹਾਂਜੀ।
ਆਪਦਾ ਟਾਈਮ ਨਾਲ ਘਰੇ ਆ ਜਾਓ, ਰੋਟੀ ਦੀ ਨਾ ਫਿਕਰ ਕਰ, ਰੋਟੀ ਆਪੀ ਚੱਕ ਕੇ ਉਹ ਖਾ ਲੂ, ਨਾਲੇ ਮੈਂ ਖਾ ਲੂ।
ਠੀਕ ਹੈ।
ਆਹੋ, ਉਹ ਜਨੇ ਆ ਮੈਂ ਉਹਨੂੰ ਕਹਿੰਦਾ ਲਾ ਦੂੰ ਵੀ ਭਾਈ ਰੋ- ਪੱਕੀ ਪਈ ਆ, ਖਾ ਲਾ। ਅਸਲ ਮੈਂ ਤਾਂ ਖਾਂਦਾ ਨਹੀਂ।
ਅਤੇ ਨਾਲੇ ਤੁਸੀਂ ਵੀ ਆ ਜਿਓ ਫਿਰ ਇਹਨਾਂ ਦੇ ਨਾਲ,
ਕਿਹਦੇ ਨਾਲ?
ਜਿੰਦਰ ਦੇ ਨਾਲ ਹੀ।
ਅੱਛਾ, ਹਾਂ ਹਾਂ, ਕੋਈ ਨਾ ਆ ਜੂ ਮੈਂ, ਕੋਈ ਨਹੀਂ।
ਠੀਕ ਹੈ।
ਘਰੇ ਨਿਬੇੜ ਲਈ ਕੰਮ ਧੰਦਾ, ਆ ਜਾਂਗੇ। ਉਹ ਕਿੱਥੇ ਖਾਂਦਾ ਰੋਟੀਆਂ, ਖਬਰਾਂ ਮੇਰਾ ਛਾਲਾ ਮਛੈਕਾਂ ਖਾਈ ਫਿਰਦਾ ਹੋਵੇ, ਖਬਰਾਂ ਡੱਕਿਆ ਫਿਰਦਾ ਹੋਵੇ, ਕੀ ਖਾਧਾ ਹੋਊ ਉਹਦਾ। ਉਹਨੂੰ ਕਿੱਥੇ ਚੰਗੀ ਲੱਗਦੀ ਆ ਰੋਟੀ, ਹਣ ਛਾਦੇ ਨੂੰ ਖਾਂਦਾ।
ਵੇ ਕਣਕ ਕੁਣਕ ਕਿਵੇਂ ਆ ਭਾਈ, ਵਧੀਆ ਖੜੀ ਆ?
ਕਣਕ ਤਾਂ ਪੂਰੀ ਵਧੀਆ ਭੈਣੇ। ਹਾਂ
ਹਾਂ, ਉਰੀ ਬੈਠੇ ਨੇ ਕਹਿਤਾ ਕਣਕ ਵਧੀਆ। ਕਦੇ ਖੇਤ ਚ ਗਿਆ ਕਿ ਨਾ? ਸਾਰਾ ਦਿਨ ਉਰੀ ਬੈਠਾ ਰਹਿਣਾ ਜੁੜਿਆ ਇਹਦੇ ਨਾਲ।
ਲੈ ਨਵਾਂ ਨਵੇਲਾ ਵਿਆਹ ਹੋਇਆ ਸਾਡਾ, ਇਹਦੇ ਲਵੇ ਬੈਠਣ ਨੂੰ ਆ। ਹੁਣ ਤਾਂ ਖੇਤੋਂ ਆਇਆ ਤੇਰੇ ਮੂਹਰੇ।
ਮੈਨੂੰ ਪਤਾ ਹੀ ਹੈਗਾ, ਹਾਂ ਖੇਤੋਂ ਆਇਆਗਾ।
ਉਹੀ ਭੈਣੇ ਗਰਮ ਹੋਈ ਜਾਂਦੀ ਆ ਮੜੀ ਮੜੀ ਗੱਲ ਤੇ। ਲੈ ਦੱਸ ਗੱਲ।
ਵੇ ਕਾਨੂੰਨ ਨਹੀਂ ਹੈ ਗਰਮ। ਕੀ ਗੱਲ, ਰਿਵਾਜ ਹੈ ਨਹੀਂ ਬਿਸਕੁਟਾਂ ਦਾ ਕੋਈ ਬਰਫ
ਹਾਂ, ਉਹ ਪੰਜੀਰੀ ਜੀ ਪਈ ਤੀ, ਪੰਜੀਰੀ ਜੀ ਪਾ ਲਿਆਉਂਦੀ ਭੈਣ ਨੂੰ।
ਲੈ।
ਕੱਲ ਸੋਨੂੰ ਤਾਂ ਖਵਾਤੀ ਸੀ ਜਿਹੜੀ ਪਈ ਤੀ, ਉਹ ਤਾਂ ਖਤਮ ਹੋ ਗਈ, ਨਹੀਂ ਤਾਂ ਮੈਂ ਆਪ ਹੀ ਲਿਆ ਦਿੰਦੀ।
ਲੈ ਦੱਸ, ਮੈਂ ਤਾਂ ਭੋਰਾ ਖਾਨਾ ਪਤਾ ਨਹੀਂ ਨਾ ਸਾਰੀ ਖਾ ਗਈ ਇਹ।
ਹਾਂ ਦੇਖ ਲੈ, ਫੇਰ ਵੀ ਕਹਿੰਦੇ ਮੇਰਾ ਸਿਰ ਦੁਖਦਾ, ਮੈਨੂੰ ਬੁਖਾਰ ਹੋ ਗਿਆ। ਫਲੈਲਣ ਦੇਖ ਤਾਂ ਸਹੀ।
ਚਲ ਕੋਈ ਨਾ ਭੈਣੇ।
ਚੱਲ ਮੈਂ ਕੀ ਲੈਣਾਗਾ, ਕੰਮ ਕਰੋ ਨਾ ਕਰੋ, ਮੈਂ ਕਿਹੜਾ ਉਰੇ ਆ ਕੇ ਤੁਹਾਡੇ ਝਾੜੂ ਲਾਉਣਾ। ਮੈਨੂੰ ਐ ਦੱਸ ਅਹ, ਕਿਵੇਂ ਜੱਸੂ ਠੀਕ ਰਹਿੰਦੀ ਆ?
ਹਾਂ ਹਾਂ ਬੀਬੀ, ਜਮਾਂ ਠੀਕ ਆ, ਐਨ ਉਹ ਤਾਂ ਆਨੰਦ ਮੰਗਲ ਜਾ ਕੇ ਆਈ ਆ, ਬਥੇਰੀ ਖੁਸ਼ ਆ। ਸੱਸ ਸਹੁਰੇ ਉਹ ਸਾਹੀ ਸਾਹ ਲੈਂਦੇ ਨੇ, ਪ੍ਰਾਹੁਣਾ ਬਥੇਰਾ ਨਰਮ ਆ, ਚੰਗੀ ਜ਼ਮੀਨ ਜਾਇਦਾਦ, ਵਧੀਆ ਘਰ, ਹੋਰ ਆਪਾਂ ਨੂੰ ਕੀ ਚਾਹੀਦਾ ਸੀ?
ਦੇਖ ਦੇਖ ਮੇਰੇ ਪਿਓ ਦੀ ਰੰਨ ਕਿਵੇਂ ਅੱਖਾਂ ਕਮਾ ਕਮਾ ਗੱਲਾਂ ਕਰਦੀ ਆ, ਜਦੋਂ ਇਹਨੂੰ ਕਿਸੇ ਦਾ ਪਤੀ ਨਹੀਂ ਹੈਗਾ। ਨਹੀਂ ਮੈਨੂੰ ਸਾਰਾ ਪਤਾ ਹੈਗਾ, ਇੱਕ ਕੱਲੀਆਂ ਕੋਠੀਆਂ ਦੇਖ ਲੀਆਂ, ਜ਼ਮੀਨ ਜਾਇਦਾਦ ਦੇਖ ਲਈ, ਸੱਸ ਦੇਖ ਲਈ ਚਿਲਕ ਚੰਦੋ ਮੇਰੇ ਵਰਗੀ ਹੈ ਨਾ। ਮੈਨੂੰ ਐਂ ਦੱਸ ਪਹਿਲਾਂ, ਨਸ਼ੇੜੀ ਦਾ ਪਤਾ ਤੈਨੂੰ ਵੀ ਉਹ ਨਸ਼ਾ ਕਰਦਾ ਪ੍ਰਾਹੁਣਾ? ਨਹੀਂ ਇਹਨਾਂ ਨਾਲ ਨਸ਼ਾ ਕਰਦਾ ਜੇ ਨਾ ਜੇ ਨਾ ਕਹਦੇ ਹੈ, ਚੌੜੀ ਹੋ ਹੋ ਕੇ ਮੇਰੇ ਤੋਂ ਪਰਦੇ ਪਾਉਂਦੀ ਆ। ਤੂੰ ਵੇ ਤੂੰ ਚੁੱਪ ਕਰਿਆ ਬੈਠੇਗਾ, ਤੂੰ ਕਾਹਤੋਂ ਨਹੀਂ ਬੋਲਦਾ?
ਉਹ ਮੈਂ ਕੀ ਬੋਲਾਂ ਭੈਣੇ, ਜਦੋਂ ਮੇਰਾ ਬੋਲਣ ਦਾ ਟਾਈਮ ਸੀ ਉਦੋਂ ਕਿਸੇ ਨੇ ਪੱਟੀ ਨਹੀਂ ਬੰਨਣ ਦਿੱਤੀ। ਸੁਣੀ ਆ ਮੇਰੀ ਕਿਸੇ ਨੇ?
ਕਿਉਂ
ਇਹਦਾ ਭਾਈ ਤੀ ਮੂਹਰੇ ਵਿਚੋਲਾ ਇਹਨਾਂ ਦਾ ਤੇ ਇਹਦੇ ਨਾਲ ਕਰ ਲੈ ਭਾਈ ਗੱਲ। ਮੈਂ ਤਾਂ ਬਥੇਰਾ ਪਿੱਟਿਆ ਤੀ, ਮੇਰੀ ਕਿਸੇ ਨੇ ਨਹੀਂ ਸੁਣੀ ਉਦੋਂ।
ਨਾ? ਇਹ ਤਾਂ ਭਾਈ ਮੂਰੇ ਤੀਗੀ, ਤੇਰੀ ਕਿਹੜਾ ਭੈਣ ਮਰ ਗਈ ਤੀਗੀ? ਤੇਰੀ ਭੈਣ ਨੂੰ ਤੂੰ ਮੂਰੇ ਲਾ ਲੈਣਾ ਮਲੰਗ ਹੈ, ਉਹੀ ਰਹੇਗਾ ਚਾਚੇ ਦਾ ਪੁੱਤ, ਸਰੀਕੀ ਬਣ ਕੇ ਰਹੇਗਾ, ਸਰੀਕੀ ਬਣ ਕੇ ਤੂੰ।
ਉਹ ਕਾਂ ਨੂੰ ਰਹਿ ਗਿਆ ਭੈਣੇ, ਉਹੀ ਜਿਹੀਆਂ ਗੱਲਾਂ ਕਿੱਥੇ ਰਹਿੰਦੀਆਂ ਹੁੰਦੀਆਂ ਨੇ, ਉਹੀ ਗੱਲਾਂ ਕਰੀ ਜਾਂਦੀਆਂ ਤੂੰ ਤਾਂ।
ਹਾਂ ਬੇ ਕਦੇ ਜਾ ਕੇ ਕੁੜੀ ਕੋਲੇ ਪੁੱਛਿਆਗਾ ਤੂੰ ਔਖੀ ਆ ਕਿ ਸੌਖੀ ਆ? ਇੱਥੇ ਮੁੱਛਾਂ ਨੂੰ ਵੱਢ ਦੇਈ ਜਾਣਾ ਬੈਠਾ, ਹੋਰ ਕੋਈ ਕੰਮ ਨਹੀਂ ਹੈਗਾ। ਕੰਜਰਾ ਕੁੜੀ ਇੰਨੀ ਔਖੀ ਆ ਜਿੰਨੀ ਕਹਦੇ, ਮੇਰੀ ਗਾਹਾਂ ਦੀ ਗਾਹਾਂ ਰਿਸ਼ਤੇਦਾਰੀ ਪੈਂਦੀ ਆ, ਮੈਨੂੰ ਸਾਰਾ ਪਤਾ ਲੱਗਦਾਗਾ।
ਉਹ ਮੈਨੂੰ ਤਾਂ ਪਤਾ ਤੀ ਭੈਣੇ, ਮੈਨੂੰ ਤਾਂ ਇਹਨਾਂ ਗੱਲਾਂ ਦਾ ਪਤਾ ਲੱਗ ਗਿਆ ਤੀ। ਇਹਨੂੰ ਪੁੱਛੇ ਨੇ ਮੰਨ ਕੇ ਨਹੀਂ ਦਿੱਤਾ ਮੈਨੂੰ।